ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਮਾਡਲ ਟਾਊਨ ਵਿਖੇ ਬੀਤੀ ਰਾਤ ਵਾਪਰੀ ਘਟਨਾ ਨੇ ਇਲਾਕੇ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦਿਲਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਾਤ ਕਰੀਬ 12:15 ਵਜੇ ਤਿੰਨ ਨੌਜਵਾਨ ਹਥਿਆਰਾਂ ਸਮੇਤ ਉਹਨਾਂ ਦੇ ਘਰ ਦੇ ਬਾਹਰ ਆਏ ਅਤੇ ਉਹਨਾਂ ਦੇ ਘਰ ਦੇ ਗੇਟ ਤੇ ਤੇਜ਼ਧਾਰ ਹਥਿਆਰ ਮਾਰੇ ਅਤੇ ਨਾਲ ਹੀ ਘਰ ਦੇ ਬਾਹਰ ਲੱਗੀ ਨੇਮ ਪਲੇਟ ਦੀ ਭੰਨਤੋੜ ਕਰ ਗਏ। ਦਿਲਪ੍ਰੀਤ ਅਨੁਸਾਰ ਜਿਵੇਂ ਉਹ ਘਰ ਦੇ ਬਾਹਰ ਨਿਕਲਿਆ ਤਾਂ ਉਕਤ ਨੌਜਵਾਨ ਆਪਣੇ ਚੌਥੇ ਸਾਥੀ ਨਾਲ, ਜੋ ਕਿ ਐਕਟਿਵਾ ਉੱਤੇ ਤਿਆਰ ਬੈਠਾ ਸੀ, ਮੌਕੇ ਤੋਂ ਫਰਾਰ ਹੋ ਗਏ। ਇਹ ਸਾਰੀ ਘਟਨਾ ਘਰ ਦੇ ਬਾਹਰ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਪੀੜਤ ਪਰਿਵਾਰ ਨੇ ਕਿਹਾ ਹੈ ਕਿ ਇਲਾਕੇ ਦੇ ਵਿੱਚ ਵੱਧ ਰਹੀਆਂ ਇਹੋ ਜਿਹੀਆਂ ਘਟਨਾਵਾਂ ਕਾਰਨ ਲੋਕਾਂ ਵਿੱਚ ਖੌਫ ਦਾ ਮਾਹੌਲ ਬਣਦਾ ਜਾ ਰਿਹਾ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ ਇਹ ਭੰਨਤੋੜ ਕੀਤੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਪਹਿਚਾਣ ਕਰਕੇ ਕਾਬੂ ਕੀਤਾ ਜਾਵੇ। ਉਧਰ ਜਿਵੇਂ ਹੀ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੋਰ ਇਸ ਸਾਰੇ ਮਾਮਲੇ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਘਰ ਦੇ ਮਾਲਿਕ ਅਤੇ ਆਸ-ਪਾਸ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਜੀ ਆਪਣਾ?
ਮੇਰਾ ਪ੍ਰਮੋਦ ਜੋਸ਼ੀ ਜੀ।
ਜੋਸ਼ੀ ਸਾਹਿਬ, ਅੱਜ ਮਾਡਲ ਟਾਊਨ ਏਰੀਆ ਵਿੱਚ ਖੜੇ ਆ, ਕੀ ਮਾਮਲਾ ਕੀ ਸਰ?
ਇਹ ਸਾਡਾ ਹੀ ਵਾਰਡ ਆ ਜੀ, ਇਹ ਸੀ ਬਲਾਕ। ਤੇ ਮੈਨੂੰ ਉਹਨਾਂ ਨੇ ਫੋਨ ਕੀਤਾ ਤੇ ਮੈਨੂੰ ਕਹਿੰਦੇ, ਜੋਸ਼ੀ ਸਾਹਿਬ, ਸਾਡੇ ਘਰ ਆਓ 110 ਸੀ ਦੇ ਵਿੱਚ ਮਾਡਲ ਟਾਊਨ, ਸਾਡੇ ਨਾਲ ਰਾਤੀ ਕੋਈ ਅਣਪਛਾਤੇ ਬੰਦੇ ਚਾਰ ਜਣੇ ਆਏ ਆ। ਇੱਕ ਨੇ ਸਕੂਟਰੀ ਸਟਾਰਟ ਰੱਖੀ, ਤਿੰਨਾਂ ਜਣਿਆਂ ਨੇ ਆ ਕੇ ਉਹਨਾਂ ਦੇ ਗੇਟ ਦੇ ਵਿੱਚ ਗੜਾਸੇ ਮਾਰੇ। ਉਹ ਤੋਂ ਬਾਅਦ ਇਹਨਾਂ ਦੀ ਨੇਮ ਪਲੇਟ ਸੀ, ਉਹ ਵੀ ਗੜਾਸੇ ਮਾਰੇ। ਜਦੋਂ ਉਹਨਾਂ ਨੇ ਮਾਰੇ ਤੇ ਜਦੋਂ ਉਹ ਬਾਹਰ ਆਏ ਤਾਂ ਕਹਿੰਦੇ, ਸਰਦਾਰ ਜੀ ਆ ਜਾਓ ਆ। ਜਦੋਂ ਬਾਹਰ ਨਿਕਲੇ ਤਾਂ ਦੌੜ ਗਏ।
ਕੋਈ ਵਿਅਕਤੀ ਵਗੈਰਾ ਪਹਿਚਾਣ ਚ ਆਏ?
ਪਹਿਚਾਣ ਚ ਆਏ ਆ, ਸੀਸੀ ਕੈਮਰੇ 'ਚ ਆ ਗਏ ਆ। ਉਹ ਹੁਣ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੇ ਦੇਣਾ ਜੀ ਸਾਰਾ ਕੁਝ ਉਹਨਾਂ ਨੂੰ ਪ੍ਰਿੰਟ ਬਣਾ ਕੇ, ਉਹ ਦੇਖਣਗੇ ਕਿਹੜੇ ਬੰਦੇ ਕਿਹੜੇ ਨਹੀਂ ਆ। ਠੀਕ ਹੈ ਜੀ।
ਕੋਈ ਰੰਜਿਸ਼ ਵਗੈਰਾ ਕੋਈ ਪੁਰਾਣੀ ਤਾਂ ਨਹੀਂ ਚੱਲਦੀ?
ਉਹ ਸ਼ਰੰਜਿਤ, ਇਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਕਿ ਤੁਹਾਨੂੰ ਕੋਈ ਧਮਕੀ ਦਾ ਫੋਨ ਆਇਆ ਵਾ? ਕਹਿੰਦੇ ਨਹੀਂ। ਮੈਂ ਕਿਹਾ ਕੋਈ ਰੰਜਿਤ, ਕੋਈ ਲੜਾਈ ਝਗੜਾ? ਕਹਿੰਦੇ ਨਹੀਂ। ਤੇ ਪੁਲਿਸ ਸ਼ਿਕਾਇਤ, ਹਾਂਜੀ, ਮੈਂ ਹੁਣ ਵੀ ਆ ਕੇ ਪੀਸੀਆਰ ਨੂੰ ਫੋਨ ਕਰਤਾ, ਉਹ ਵੀ ਆ ਰਹੇ ਆ, ਤੇ ਰਾਤੀ ਵੀ ਇਹਨਾਂ ਨੇ ਕੀਤਾ ਸੀਗਾ ਤੇ ਮੈਂ ਸਾਲਾ ਕਿਤੇ ਗਿਆ।
ਕੋਈ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਪੁਲਿਸ ਰਾਤ ਵੇਲੇ ਆਈ ਸੀ ਸਰ?
ਹਾਂਜੀ, ਰਾਤ ਵੇਲੇ ਪੁਲਿਸ ਆਈ ਸੀ। ਤੇ ਮਾਸੀ ਮੰਗ ਇਹ ਰਾਤੇ ਪ੍ਰਸ਼ਾਸਨ ਕੋਲੋਂ ਕਿ ਜਿਹੜੀ ਇਹ ਘਟਨਾ ਹੋ ਰਹੀ ਆ ਬਹੁਤ ਗਲਤ ਹੈ, ਤੇ ਇੱਥੇ ਜਿਹੜੀ ਵੀ ਆਪਣੀ ਤਫਰੀਹ ਹੈਗੀ ਆ, ਮੇਰੇ ਹਿਸਾਬ ਨਾਲ ਪੁਲਿਸ ਵਾਲਿਆਂ ਨੂੰ ਇੱਥੇ ਗਸ਼ਤ ਲਾਣੀ ਚਾਹੀਦੀ ਆ, ਮਾਡਲ ਟਾਊਨ ਘੁੰਮਣਾ ਚਾਹੀਦਾ ਇਹਨਾਂ ਨੂੰ ਸਾਰਾ ਹੀ।
ਤੇ ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ?
ਕਿ ਦੇਖੋ, ਉਹਦਾ ਪਤਾ ਲੱਗਾ ਕਿ ਸਵੇਰੇ 4 ਵਜੇ ਵੀ ਕਿਸੇ ਦੀਆਂ ਬਾਰੀਆਂ ਲਾਹ ਲਈਆਂ ਸੈਰ ਕਰਦੇ ਲੇਡੀਜ਼ ਦੀਆਂ। ਅਸੀਂ ਤਾਂ ਇਹੀ ਕਹਿੰਦੇ ਆ ਕਿ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਵਾਰਡ ਦੇ ਵਿੱਚ ਜਾਂ ਆਸੇ-ਪਾਸੇ ਇਲਾਕਿਆਂ ਦੇ ਵਿੱਚ ਗਸ਼ਤ ਵਧਾਈ ਜਾਵੇ।
ਹਾਂ ਜੀ ਆਪਣਾ?
ਦਿਲਪ੍ਰੀਤ ਸਿੰਘ।
ਹਾਂਜੀ ਦਿਲਪ੍ਰੀਤ ਜੀ, ਕਿੱਥੇ ਖੜੇ ਆਪਣੇ?
ਆਪਣੇ ਘਰ ਦੇ ਬਾਹਰ 110 ਮਾਡਲ ਟਾਊਨ।
ਹਾਂ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਤੁਸੀਂ ਆਪਣੇ ਘਰ ਦੇ ਬਾਹਰ ਖੜੇ ਹੋ?
ਬੀਤੀ ਰਾਤ ਬੀਤੀ ਰਾਤ 12:30 ਦੇ ਕਰੀਬ ਗੋਲੀਆਂ ਵਾਂਗੂ ਏਦਾਂ ਜ਼ੋਰ-ਜ਼ੋਰ ਖੜਾਕਾ ਸੁਣਿਆ। ਜਦੋਂ ਜਿੱਦਾਂ ਬਾਹਰ ਆ ਕੇ ਦੇਖਿਆ, ਤਿੰਨ ਬੰਦੇ ਸੀਗੇ, ਉਹਨਾਂ ਨੇ ਗੰਡਾਸੇ ਜਿਹੇ ਫੜੇ ਸੀ ਲੰਬੇ ਲੰਬੇ। ਮੈਨੂੰ ਲੱਗਾ ਸਾਹਮਣੇ ਵਾਲਾ ਘਰ ਬੰਦ ਆ ਤੇ ਉਧਰੋਂ ਟੱਪ ਕੇ ਚੋਰੀ ਚੋਰੀ ਕਰਕੇ ਆਏ ਤੇ ਏਦਾਂ ਹੀ ਆਰਾਮ ਨਾਲ ਲੰਘ ਗਏ, ਉਹਨਾਂ ਨੂੰ ਕੋਈ ਖੌਫ ਨਹੀਂ ਸੀਗਾ। ਤੇ ਜਦੋਂ 5 ਮਿੰਟ ਬਾਅਦ ਨਾਲ ਦਿਆਂ ਨੇ ਕੈਮਰੇ ਦੇਖਿਆ, ਉਹ ਕਹਿੰਦੇ ਤਾਂ ਤੁਹਾਡੇ ਗੇਟ ਤੇ ਹਮਲਾ ਕਰਕੇ ਗਏ। ਫਿਰ ਵੀਡੀਓ ਚੈੱਕ ਕੀਤਾ, ਤਿੰਨ ਬੰਦਿਆਂ ਨੇ ਬੜੀ ਜ਼ੋਰ ਕੇ ਗੰਡਾਸੇ ਚੌਥਾ ਬੰਦਾ ਪਿੱਛੇ ਐਕਟਿਵਾ ਤੇ ਸੀਗਾ, ਉਹ ਆ ਕੇ ਬਿਠਾ ਕੇ ਉਹਨਾਂ ਨੂੰ ਲੈ ਗਿਆ।
ਇੱਕ ਐਕਟਿਵਾ ਦੇ ਉੱਪਰ ਚਾਰੇ ਬੰਦੇ ਆਏ?
ਇੱਕ ਤੇ ਚਾਰੇ ਹੀ ਜਾਣੇ, ਇੱਕ ਬੰਦਾ ਇੱਕ ਵਾਰੀ ਡਿੱਗਿਆ ਵੀ।
ਕੋਈ ਸੀਸੀਟੀਵੀ ਕੈਮਰੇ 'ਚ ਬੰਦੇ ਆਏ ਆ?
ਹਾਂਜੀ, ਪਰ ਪਛਾਣੇ ਨਹੀਂ ਗਏ, ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਸਾਹਿਬ, ਮੂੰਹ ਬੰਨਿਆ ਸੀ।
ਮੂੰਹ ਵਗੈਰਾ ਲਪੇਟੇ ਸੀਗੇ?
ਇੱਕ ਨੇ ਮੂੰਹ ਤਿੰਨ, ਦੋ ਨੇ ਮੂੰਹ ਲਪੇਟਿਆ ਸੀ, ਇੱਕ ਸਰਦਾਰ ਬੰਦਾ ਸੀਗਾ।
ਬੰਦਾ ਸਰਦਾਰ ਆ ਆਪਣਾ।
ਉਸ ਤੋਂ ਬਾਅਦ ਫਿਰ ਜਦੋਂ ਸਾਰੇ ਮੁਹੱਲੇ ਵਾਲੇ ਇਕੱਠੇ ਪੀਸੀਆਰ ਨੂੰ 100 ਨੰਬਰ ਤੇ ਫੋਨ ਕੀਤਾ, ਉਹ ਆਏ, ਉਹਨਾਂ ਨੇ ਬਿਆਨ ਲਏ। ਫਿਰ ਹੁਣ ਅਸੀਂ ਐਮਸੀ ਸਾਹਿਬ ਨੂੰ ਵੀ, ਇਹਨਾਂ ਨੂੰ ਵੀ ਸੱਦਿਆ ਵੀ ਹੁਣੇ ਹੀ ਆਏ ਨੇ।
ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆਈ ਸੀਗੀ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਪ੍ਰਸ਼ਾਸਨ ਨੂੰ ਮੰਗ ਕੀਤਾ
ਮਤਲਬ ਜਿਹੜੀ ਅਣਸੁਖਾਵੀਂ ਘਟਨਾ ਹੋਈ ਆ, ਮਤਲਬ ਗਾਂਹ ਤੋਂ ਕਿਸੇ ਰਿਪੀਟ ਨਾ ਹੋਵੇ,
ਜਿਹੜੀ ਰਿਪੀਟ ਨਾ ਹੋਵੇ, ਉਹਨਾਂ ਦੀ ਗਸ਼ਤ ਵਧਾਈ ਜਾਵੇ।
ਵੱਧ ਤੋਂ ਵੱਧ ਗੱਲ ਹੋ ਸਕਦੀ।
ਕੱਲ੍ਹ।
ਜਗਦੀਪ ਸਿੰਘ।
ਰਣਜੀਤ ਸਿੰਘ, ਆਪਾਂ ਮਤਲਬ ਜੀ ਕਿੱਥੇ ਖੜੇ ਹਾਂ ਆਪਾਂ?
ਇਸ ਵੇਲੇ ਮਾਡਰਨ ਖੜੇ ਆਪਾਂ 110 ਦੇ ਬਾਹਰ ਜੀ।
ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਮਾਮਲਾ ਇਹ ਆ ਕਿ ਜਿੱਦਾਂ ਰਾਤੀ ਆ ਸ਼ਰਾਰਤੀ ਅਨਸਰ ਆਏ ਆ ਤੇ ਭੰਨਤੋੜ ਕੀਤੀ ਆ, ਇਹ ਬਾਅਦ ਚੋਂ ਵੀ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਹੁਣੇ ਜਿੱਦਾਂ ਗੱਲ ਕਰਦੇ ਪਏ ਸੀਗੇ ਤੇ ਕੱਲ ਸਵੇਰੇ, ਅੱਜ ਸਵੇਰੇ ਮਤਲਬ 4 ਵਜੇ ਤੇ ਬਿਜਲੀ ਵਾਲੇ ਹੁਣੇ ਲੰਘ ਕੇ ਦੱਸੇ, ਉਹਨਾਂ ਨੇ ਕਹਿੰਦੇ ਬਾਲੀਆਂ ਲਾਹ ਕੇ ਲੈ ਗਏ ਸਵੇਰੇ ਜਨਾਨੀ ਕਿਸੇ ਦੀਆਂ, ਗੁਰੂ ਨਾਨਕਪੁਰੇ ਜੋ ਜਾਨ ਐਂਟਰ ਕਰਦੇ ਆ ਆਪਾਂ।
ਤੇ ਕਿੰਨੇ ਕਿੰਨੇ ਵਜੇ, ਮਤਲਬ ਕਿ ਕਿੰਨੇ ਵਿਅਕਤੀ ਆਏ ਆ, ਮਤਲਬ ਕਾਹਦੇ ਉੱਪਰ ਆਏ ਆ?
ਇਹ ਚਾਰ ਚਾਰ ਜਾਣੇ ਸੀਗੇ ਜੀ, ਚਾਰ ਜਾਣੇ, ਹਾਂਜੀ।
ਚਾਰ ਵਿਅਕਤੀ ਸੀਗੇ ਤੇ ਮੂੰਹ ਸਿਰ ਲਪੇਟੇ ਸੀ ਇਹਨਾਂ ਨੇ?
ਮੂੰਹ ਸਿਰ ਲਪੇਟੇ ਸੀਗੇ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਹੋਣ ਬੰਦੇ?
ਰਾਤੀ ਭਾਜੀ ਹੁਣੀ ਜਦੋਂ ਬਾਹਰ ਆਏ ਆ ਜਿੱਦਾਂ, ਤੇ ਉਹਨਾਂ ਨੇ ਮਤਲਬ ਇਹ ਗੱਲ ਕਹੀ ਆ ਉਹਨਾਂ ਨੂੰ ਕਿ ਆਓ ਸਰਦਾਰ ਜੀ ਆਓ, ਇੰਨੀ ਗੱਲ ਕਹਿ ਕੇ ਬਾਅਦ ਚੋਂ ਚੱਲ ਗਏ ਆ।
ਤੇ ਗੜਾਸੇ ਗੇਟ ਦੇ ਉੱਪਰ ਮਾਰੇ ਆ? ਕੋਈ ਹੋਰ ਤਾਂ ਨਹੀਂ ਕੋਈ ਨੁਕਸਾਨ?
ਗੇਟ ਦੇ ਉੱਪਰ ਨੰਬਰ ਪਲੇਟ ਵੀ ਭੰਨੀ ਆ, ਆ ਘਰ ਦੀ ਜਿਹੜੀ ਪਲੇਟ ਹੁੰਦੀ ਆ ਉੱਤੇ ਵੀ ਭੰਨ ਕੇ ਗਏ ਉਹਨੂੰ ਚੰਗੀ ਤਰ੍ਹਾਂ ਮਤਲਬ।
ਹਾਂਜੀ। ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਹਾਂਜੀ, ਬਾਕੀ ਜੋਸ਼ੀ ਸਾਹਿਬ ਨੂੰ ਬੇਨਤੀ ਕੀਤੀ ਆ, ਆਏ ਨਾਲ ਹੁਣ ਸਾਡੇ, ਤੇ ਇਹਨਾਂ ਨੇ ਅੱਗੇ ਐਸਪੀ ਸਾਹਿਬ ਦੇ ਕੋਲ ਰਾਤੀ ਪੀਸੀਆਰ ਵਾਲਾ ਆਏ ਸੀਗਾ।
ਕੀ ਮੰਗ ਰੱਖਦੇ ਹੋ?
ਮੰਗ ਇਹ ਹੈ ਕਿ ਮਤਲਬ ਇੰਨਾ ਐਕਸ਼ਨ ਲਿਆ ਜਾਵੇ ਤੇ ਤਾਂ ਕਿ ਮਤਲਬ ਚਲੋ ਅੱਜ ਕੋਈ ਗੱਲ ਇੱਥੇ ਹੋਈ ਹੈ, ਚਲੋ ਖਤਰਾ ਤਾਂ ਬਹੁਤਾ ਨਹੀਂ ਹੋਇਆ ਕਿ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਕਿ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਜੇਕਰ ਆਪਾਂ ਹੁਣ ਇਹਨੂੰ ਸੀਰੀਅਸਲੀ ਨਹੀਂ ਲੈਂਦੇ ਤਾਂ।
ਪਾਰਟੀ ਜ਼ਿੰਮੇਵਾਰ।